Punjab ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੁਲਿੰਗ ਪਾਲਿਸੀ ਦੇ ਮਾਮਲੇ ਦੇ ਵਿੱਚ ਲੁਧਿਆਣਾ ਵਿਖੇ ਇੱਕ ਚਰਚਾ ਦਾ ਆਯੋਜਨ ਕੀਤਾ ਗਿਆ, ਜਿਸ ਦੇ ਲਈ Punjab ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀਆਂ ਕੁਰਸੀਆਂ ਲਗਾਈਆਂ ਗਈਆਂ ਸਨ, ਜਿਨ੍ਹਾਂ ਨੂੰ ਇਸ ਚਰਚਾ ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਗਿਆ ਸੀ। ਲੋਕ ਅਧਿਕਾਰ ਲਹਿਰ Punjab ਅਤੇ ਕਿਸਾਨ ਜਥੇਬੰਦੀਆਂ ਵੱਲੋਂ ਆਯੋਜਿਤ ਇਸ ਚਰਚਾ ਬਾਰੇ ਜਾਣਕਾਰੀ ਦਿੰਦੇ ਹੋਏ BKU Doaba ਦੇ ਆਗੂ ਮਨਜੀਤ ਸਿੰਘ ਰਾਏ ਨੇ ਦੱਸਿਆ ਕਿ Punjab ਦੀ ਸਰਕਾਰ ਵੱਲੋਂ ਕਿਸਾਨ, ਮਜ਼ਦੂਰ ਅਤੇ ਲੋਕ ਵਿਰੋਧੀ ਕੰਮ ਕੀਤਾ ਜਾ ਰਿਹਾ ਹੈ, ਜਿਸ ਲਈ ਉਹਨਾਂ ਨੇ ਚਰਚਾ ਕਰਨ ਵਾਸਤੇ ਮੁੱਖ ਮੰਤਰੀ ਅਤੇ ਹੋਰਾਂ ਦੀਆਂ ਕੁਰਸੀਆਂ ਲਗਾਈਆਂ ਸਨ। ਹਾਲਾਂਕਿ ਉਹ ਨਹੀਂ ਪਹੁੰਚੇ ਅਤੇ ਕੁਰਸੀਆਂ ਖਾਲੀ ਨੇ। ਇਸ ਦੌਰਾਨ ਉਹਨਾਂ ਨੇ ਹਾਈ ਕੋਰਟ ਵੱਲੋਂ ਲੈਂਡ ਪੁਲਿੰਗ ਪਾਲਿਸੀ ਤੇ ਰੋਕ ਲਗਾਏ ਜਾਣ ਦਾ ਸਵਾਗਤ ਕੀਤਾ। ਉਹਨਾਂ ਕਿਹਾ ਕਿ ਜਦ ਤੱਕ ਇਸ ਨੀਤੀ ਨੂੰ ਰੱਦ ਨਹੀਂ ਕੀਤਾ ਜਾਂਦਾ, ਉਹ ਸੰਘਰਸ਼ ਜਾਰੀ ਰੱਖਣਗੇ।
ਦੇਖੋ, ਅੱਜ ਲੁਧਿਆਣਾ ਸ਼ਹਿਨਸ਼ਾਹ ਪੈਲਸ ਦੇ ਵਿੱਚ ਅਸੀਂ ਲੋਕ ਅਧਿਕਾਰ ਲਹਿਰ ਔਰ ਕਿਸਾਨ ਜਥੇਬੰਦੀਆਂ ਨੇ ਰਲ ਕੇ ਸੱਦਾ ਪੱਤਰ ਦਿੱਤਾ ਸੀ Punjab ਸਰਕਾਰ ਨੂੰ ਕਿ ਤੁਸੀਂ ਆਓ, ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਸਮਝਾਓ ਕਿ ਇਹ ਪਾਲਿਸੀ ਕਿਵੇਂ ਅੱਛੀ ਹੈ ਔਰ ਅਸੀਂ ਤੁਹਾਨੂੰ ਸਮਝਾਵਾਂਗੇ ਕਿ ਇਹ ਲੋਕਾਂ ਦੇ ਵਾਸਤੇ ਕਿੰਨੀ ਨੁਕਸਾਨਦੇਹ ਹੈ, ਕਿਸਾਨਾਂ ਵਾਸਤੇ ਕਿੰਨੀ ਨੁਕਸਾਨਦੇਹ ਹੈ। ਸੋ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ, ਕੁਰਸੀਆਂ ਲਗਾ ਰੱਖੀਆਂ ਨੇ। ਅਸੀਂ ਸੀਐਮ ਸਾਹਿਬ ਦੀ ਕੁਰਸੀ ਲਗਾਈ ਹੋਈ ਆ ਭਗਵੰਤ ਮਾਨ ਜੀ ਦੀ, ਅਸੀਂ ਅਰੋੜਾ ਜੀ ਦੀ ਲਾਈ ਹੋਈ ਆ, ਅਮਨ ਅਰੋੜਾ ਜੀ ਦੀ, ਔਰ ਮੁੰਡੀਆ ਸਾਹਿਬ ਦੀ ਕੁਰਸੀ ਲਗਾਈ ਹੋਈ ਆ। ਉਹ ਤਿੰਨੇ ਚੇਅਰਾਂ ਖਾਲੀ ਨੇ, ਪਰ ਹਾਲੇ ਤੱਕ ਕੋਈ ਵੀ ਇੰਟੀਮੇਸ਼ਨ ਜਾਂ ਕੋਈ ਇਨਫੋਰਮੇਸ਼ਨ ਸਰਕਾਰ ਵੱਲੋਂ ਨਹੀਂ ਹੈਗੀ ਵੀ ਅਸੀਂ ਆ ਰਹੇ ਹਾਂ। ਪਰ ਅਸੀਂ ਉਹਨਾਂ ਦਾ ਵੇਟ ਕਰਾਂਗੇ ਕਿ ਉਹ ਆਉਣ, ਆ ਕੇ ਕਿਸਾਨਾਂ ਨੂੰ ਸਮਝਾਉਣ ਕਿ ਉਹਨਾਂ ਦੀ ਪਾਲਿਸੀ ਕਿਵੇਂ ਚੰਗੀ ਹੈ। ਜੇ ਉਹ ਸਮਝਾਉਣ 'ਚ ਕਾਮਯਾਬ ਹੋ ਜਾਣ ਕਿ ਉਹਨਾਂ ਦੀ ਪਾਲਿਸੀ ਬੜੀ ਚੰਗੀ ਹੈ, ਅਸੀਂ ਉਹਨਾਂ ਦੀ ਗੱਲ ਮੰਨ ਲਾਂਗੇ। ਜੇ ਅਸੀਂ ਉਹਨਾਂ ਨੂੰ ਸਮਝਾਉਣ 'ਚ ਕਾਮਯਾਬ ਹੋ ਗਏ ਕਿ ਭਾਈ ਇਹ ਪਾਲਿਸੀ ਜਿਹੜੀ ਆ ਇਹ ਕਿਸਾਨਾਂ ਲਈ ਬੜੀ ਘਾਤਕ ਹੈ, ਨੁਕਸਾਨਦੇਹ ਹੈ, ਤੇ ਫਿਰ ਇਹ ਪਾਲਿਸੀ ਵਾਪਸ ਲੈਣਗੇ। ਇਹ ਸਾਰੀ ਡਿਬੇਟ ਜਿਹੜੀ ਆ ਆਨਲਾਈਨ ਮੀਡੀਆ ਦੇ ਸਾਹਮਣੇ ਹੋਣੀ ਚਾਹੀਦੀ ਹੈ।
ਜੀ, ਤੇ ਹਾਈ ਕੋਰਟ ਨੇ ਜਿਹੜੀ ਰੋਕ ਲਾਈ ਹੈ, ਫਿਲਹਾਲ ਕੀ ਸਮਝਦੇ ਹੋ?
ਦੇਖੋ, ਸਾਡੀ ਸਰਵਉੱਚ ਅਦਾਲਤ ਹੈ Punjab ਹਰਿਆਣਾ ਦੀ, ਔਰ ਉਹਨਾਂ ਨੇ ਜਿਹੜਾ 4 ਹਫ਼ਤੇ ਦੀ ਇਹ ਰੋਕ ਲਗਾਈ ਆ, ਅਸੀਂ ਤਾਂ ਇਹ ਆਸ਼ਾ ਕਰਦੇ ਹਾਂ ਕਿ ਇਹ ਤੇ ਪੱਕੀ ਰੋਕ ਲਗਾਈ ਜਾਵੇ, ਇਹ ਪਾਲਿਸੀ ਰੱਦ ਕੀਤੀ ਜਾਵੇ, ਕਿਉਂਕਿ ਇਹ ਕਿਸਾਨਾਂ ਲਈ, ਮਜ਼ਦੂਰਾਂ ਲਈ, Punjab ਦੇ ਅਰਥਚਾਰੇ ਲਈ ਇਹ ਬੜੀ ਨੁਕਸਾਨਦੇਹ ਪਾਲਿਸੀ ਆ। ਨਾ ਡਿਮਾਂਡ ਹੈ ਕੋਈ Punjab ਦੇ ਵਿੱਚ ਔਰ ਨਾ ਇਦਾਂ ਦੀ ਇਹਦੀ ਕੋਈ ਜ਼ਰੂਰਤ ਹੈ। ਇਹ ਜਿਹੜਾ ਸਰਕਾਰ ਵੱਲੋਂ ਪਾਲਿਸੀ ਲਿਆਂਦੀ ਗਈ ਆ, ਇਹ ਵੱਡੀ ਨੁਕਸਾਨਦੇਹ ਹੈ। ਸੱਦਾ ਪੱਤਰ ਦਿੱਤਾ ਸੀ Punjab ਸਰਕਾਰ ਨੂੰ ਕਿ ਤੁਸੀਂ ਆਓ, ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਸਮਝਾਓ ਕਿ ਇਹ ਪਾਲਿਸੀ ਕਿਵੇਂ ਅੱਛੀ ਹੈ ਔਰ ਅਸੀਂ ਤੁਹਾਨੂੰ ਸਮਝਾਵਾਂਗੇ ਕਿ ਇਹ ਲੋਕਾਂ ਦੇ ਵਾਸਤੇ ਕਿੰਨੀ ਨੁਕਸਾਨਦੇਹ ਹੈ, ਕਿਸਾਨਾਂ ਵਾਸਤੇ ਕਿੰਨੀ ਨੁਕਸਾਨਦੇਹ ਹੈ। ਸੋ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ, ਕੁਰਸੀਆਂ ਲਗਾ ਰੱਖੀਆਂ ਨੇ। ਅਸੀਂ ਸੀਐਮ ਸਾਹਿਬ ਦੀ ਕੁਰਸੀ ਲਗਾਈ ਹੋਈ ਆ, ਭਗਵੰਤ ਮਾਨ ਜੀ ਦੀ, ਅਸੀਂ ਅਰੋੜਾ ਜੀ ਦੀ ਲਾਈ ਹੋਈ ਆ, ਅਮਨ ਅਰੋੜਾ ਜੀ ਦੀ, ਔਰ ਮੁੰਡੀਆਂ ਸਾਹਿਬ ਦੀ ਕੁਰਸੀ ਲਗਾਈ ਹੋਈ ਆ। ਉਹ ਤਿੰਨੇ ਚੇਅਰਾਂ ਖਾਲੀ ਨੇ, ਪਰ ਹਾਲੇ ਤੱਕ ਕੋਈ ਵੀ ਇੰਟੀਮੇਸ਼ਨ ਜਾਂ ਕੋਈ ਇਨਫੋਰਮੇਸ਼ਨ ਸਰਕਾਰ ਵੱਲੋਂ ਨਹੀਂ ਹੈਗੀ ਵੀ ਅਸੀਂ ਆ ਰਹੇ ਹਾਂ। ਪਰ ਅਸੀਂ ਉਹਨਾਂ ਦਾ ਵੇਟ ਕਰਾਂਗੇ ਕਿ ਉਹ ਆਉਣ, ਆ ਕੇ ਕਿਸਾਨਾਂ ਨੂੰ ਸਮਝਾਉਣ ਕਿ ਉਹਨਾਂ ਦੀ ਪਾਲਿਸੀ ਕਿਵੇਂ ਚੰਗੀ ਹੈ। ਜੇ ਉਹ ਸਮਝਾਉਣ 'ਚ ਕਾਮਯਾਬ ਹੋ ਜਾਣ ਕਿ ਉਹਨਾਂ ਦੀ ਪਾਲਿਸੀ ਬੜੀ ਚੰਗੀ ਹੈ, ਅਸੀਂ ਉਹਨਾਂ ਦੀ ਗੱਲ ਮੰਨ ਲਾਂਗੇ। ਜੇ ਅਸੀਂ ਉਹਨਾਂ ਨੂੰ ਸਮਝਾਉਣ 'ਚ ਕਾਮਯਾਬ ਹੋ ਗਏ ਕਿ ਭਾਈ ਇਹ ਪਾਲਿਸੀ ਜਿਹੜੀ ਆ ਇਹ ਕਿਸਾਨਾਂ ਲਈ ਬੜੀ ਘਾਤਕ ਹੈ, ਨੁਕਸਾਨਦੇਹ ਹੈ, ਤੇ ਫਿਰ ਇਹ ਪਾਲਿਸੀ ਵਾਪਸ ਲੈਣਗੇ। ਇਹ ਸਾਰੀ ਡਿਬੇਟ ਜਿਹੜੀ ਆ ਆਨਲਾਈਨ ਮੀਡੀਆ ਦੇ ਸਾਹਮਣੇ ਹੋਣੀ ਚਾਹੀਦੀ ਹੈ।
ਜੀ, ਤੇ ਹਾਈ ਕੋਰਟ ਨੇ ਜਿਹੜੀ ਰੋਕ ਲਾਈ ਹੈ ਫਿਲਹਾਲ, ਕੀ ਸਮਝਦੇ ਹੋ?
ਦੇਖੋ, ਸਾਡੀ ਸਰਵਉੱਚ ਅਦਾਲਤ ਹੈ Punjab ਹਰਿਆਣਾ ਦੀ, ਔਰ ਉਹਨਾਂ ਨੇ ਜਿਹੜਾ 4 ਹਫ਼ਤੇ ਦੀ ਇਹ ਰੋਕ ਲਗਾਈ ਆ, ਅਸੀਂ ਤੇ ਇਹ ਆਸ਼ਾ ਕਰਦੇ ਹਾਂ ਕਿ ਇਹ ਤੇ ਪੱਕੀ ਰੋਕ ਲਗਾਈ ਜਾਵੇ, ਇਹ ਪਾਲਿਸੀ ਰੱਦ ਕੀਤੀ ਜਾਵੇ, ਕਿਉਂਕਿ ਇਹ ਕਿਸਾਨਾਂ ਲਈ, ਮਜ਼ਦੂਰਾਂ ਲਈ, Punjab ਦੇ
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV.